ਬਹੁਤ ਪੱਲਾ ਇਹਦੇ ਅੱਗੇ ਜੋੜਦੇ ਰਹੇ ਆ ਕਿ ਹਾਸੁਦਰ ਜਾਂ ਸੁਦਰ ਜਾਂ ਇਹ ਸੁਦਰਦਾ ਨਹੀਂ ਰਿਹਾ ਉਹਨੇ ਸਾਨੂੰ ਗੱਲ ਖਾਰ ਕੇ ਧੰਗੀ ਦਿੱਤੀ ਆ ਕਿ ਜੇ ਕੋਈ ਗੱਲ ਹੋਈ ਤੇ ਮੈਂ ਤੁਹਾਨੂੰ ਮਤਲਬ ਕਿ ਗੋਲੀਆਂ ਮਾਰ ਦਾਂਗਾ ਤੁਹਾਡੇ ਨਾਲ ਵੇਖਣਾ ਵਾ ਜੋ ਵੀ ਟੱਡੀ ਕੈਮਰੇ ਚ ਫੋਟੋ ਆਈ ਆ ਦੋ ਮੁਲਜ਼ਮ ਗ੍ਰਿਫਤਾਰ ਨੇ ਗ੍ਰਿਫਤਾਰ ਕਰਕੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਨਾ ਹੀ ਆ ਸਮਝਦਾ ਰਿਹਾ ਵਾ ਇੰਨੇ ਕੁੜੀ ਦੇ ਨਾਲ ਹੋਟਲਾਂ ਚ ਖੜ ਖੜ ਕੇ ਇਹ ਜ਼ਬਰਦਸਤੀ ਕਰਦਾ ਰਿਹਾ ਨਸ਼ਾ ਕਰਾਉਂਦਾ ਰਿਹਾ ਹਾਂਜੀ ਸਰ ਕਰਨ ਲੱਗੇ ਕੰਪਲੇਂਟ ਐਸਐਚਓ ਸਾਹਿਬ ਹੈ ਨਹੀਂ ਆਉਂ ਲੱਗੇ ਤੇ ਕਹਿੰਦੇ ਕੰਪਲੇਂਟ ਦੰਦੀ ਦਰਜ ਕਰਦੇ ਹਾਂ ਮੇਰੇ ਕੋਲੇ ਜਹੀ ਗੱਲ ਕੋਈ ਨੋਟਿਸ ਨਹੀਂ ਆਈ ਅਗਰ ਨੋਟਿਸ ਚਾਹੀਦਾ ਉਹਨੂੰ ਸਖਤੀ ਨਾਲ ਦਿੱਟਿਆ ਜਾਊਗਾ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹ ਨਿਭਰੇ ਚਾੜੀ ਜਾਊਗੀ ਹਾਂਜੀ ਕੀ ਗੱਲ ਹੋਈ ਹੈ ਜੀ ਭਜੀ ਸਾਡੀ ਲੜਕੀ ਹੈਗੀ ਸੀ ਇਹ ਮੁੰਡਾ ਅਮਰਪੀਰ ਸਿੰਘ ਫਰੂਬਲ ਪਿੰਡ ਗੈਰੀ ਮੰਡੀ ਜ਼ਿਲ੍ਹਾ ਅਮਰਸਰ ਜੰਡੇਾਲਾ ਗੁਰੂ ਇਹ ਲੜਕੀ ਨਾਲ ਜ਼ਬਰਦਸਤੀ ਰੇਪ ਕਰਦਾ ਰਿਹਾ ਉਹਨੂੰ ਨਸ਼ਾ ਦੇ ਕੇ ਠੀਕ ਹੈ ਰੇਪ ਕਰਦਾ ਰਿਹਾ ਉਹਦੇ ਨਾਲ ਤੇ ਹੁਣ ਉਹਨੂੰ ਲੜਕੀ ਨੂੰ ਤੰਗ ਕਰਨ ਦਿਆ ਕੀ ਮੇਰੇ ਨਾਲ ਜਬਤੀ ਸਬੰਧ ਬਣਾ ਦੂਜੇ ਮੁੰਡਿਆਂ ਕੋਲੋਂ ਵੀ ਕਰਾਉਂਦਾ ਰਿਹਾ ਨਾਲ ਲੜਕੀ ਨਾਲ ਵਿਆਹ ਕਰਾਉਂਦਾ ਇਹਨੇ ਫੋਟੋ ਨਾਲ ਇੰਸਟਾਗ੍ਰਾਮ ਤੇ ਵਾਇਰਲ ਕੀਤੀਆਂ ਉਹਦੀਆਂ ਤੁਹਾਨੂੰ ਐਸਐਚਓ ਸਾਹਿਬ ਮੁਖਤਾਰ ਸਿੰਘ ਐਸਐਸਬੀ ਦੇ ਹਾਤੀ ਸਤਿੰਦਰ ਸਿੰਘ ਆਮ ਆਦਮੀ ਸਰਕਾਰ ਦੇ ਸਾਡਾ ਬਹੁਤ ਸਾਥ ਦਿੱਤਾ ਠੀਕ ਹੈ ਜੀ ਸਾਨੂੰ ਇਨਸਾਫ ਦਵਾਇਆ ਜੋ ਵੀ ਬੰਦੀ ਕਾਰਵਾਈ ਕੀਤੀ ਆ ਇੱਕ ਸਰ ਸਾਨੂੰ ਕੱਲ ਦੀਆਂ ਥ੍ਰੈਟ ਕੋਲਾਂ ਬਹੁਤ ਆ ਰਹੀਆਂ ਨੇ ਜਗਜੀਤ ਸਿੰਘ ਹੈਗਾ ਕੋਈ ਸੰਨੁਮਿੰਦਰ ਸਿੰਘ ਗਹਿਰੀ ਮੰਡੀ ਆਮ ਆਦਮੀ ਦਾ ਲੀਡਰ ਕਹਿੰਦਾ ਮੈਂ ਸਾਨੂੰ ਧੰਕੀਆਂ ਦੇਣ ਦਿਆ ਵਾ ਕਿ ਜੇ ਤੁਸੀਂ ਰਾਜੀ ਨਾ ਹੋ ਨਾ ਕੀਤਾ ਗੋਲੀਆਂ ਮਾਰ ਦਾਂਗੇ ਤੁਹਾਨੂੰ ਪਿੰਡੋਂ ਕੱਢ ਦਾਂਗੇ ਇੱਕ ਸਾਰੇ ਦਾ ਲੜਕੇ ਦਾ ਬ੍ਰਦਰ ਹੈਗਾ ਰੋਬਨ ਸਾਨੂੰ ਬਖਸ਼ੀ ਸਿੰਘ ਉਹਨੇ ਸਾਨੂੰ ਗੱਲ ਖੁਲ੍ਹਾਰ ਕੇ ਸਰਕਾਰੀ ਨੌਕਰੀ ਕਰਦਾ ਵਾ ਉਹ ਸਰਕਾਰ ਦਾ ਨਮਾਇਦਾ ਹੋ ਗਿਆ ਵੀ ਨਹੀਂ ਡਰੰਦਿਆ ਕਿ ਮੈਂ ਮਨ ਲੱਗੀ ਕੀ ਕਰਨਿਆ ਵਾ ਉਹਨੇ ਸਾਨੂੰ ਗੱਲ ਖੁਲ੍ਹਾਰ ਕੇ ਧੰਗੀ ਦਿੱਤੀ ਆ ਕਿ ਜੇ ਕੋਈ ਗੱਲ ਹੋਈ ਤੇ ਮੈਂ ਤੁਹਾਨੂੰ ਮਨ ਲੱਗੀ ਗੋਲੀਆਂ ਮਾਰ ਦਾਂਗੇ ਤੁਹਾਡੇ ਨਾਲ ਵੇਖਣਾ ਵਾ ਜੋ ਵੀ ਢੱਡੀ ਕੈਮਰੇ ਚ ਫੋਟੋ ਆਈ ਹੈ ਤੇ ਹੁਣ ਉਸ ਦੀ ਕੰਪਲੇਂਟ ਵੀ ਕੀਤੀ ਕੇ ਜਿਹੜੀ ਫੈਡ ਆ ਨਹੀਂ ਹਾਂਜੀ ਸਰ ਕਰਨ ਲੱਗੇ ਕੰਪਲੇਂਟ ਐਸ ਐਚਓ ਸਾਹਿਬ ਹੈ ਨਹੀਂ ਆਉਣ ਲੱਗੇ ਤੇ ਕਹਿੰਦੇ ਕੰਪਲੇਟ ਧੰਦੀ ਦਰਜ ਕਰਦੇ ਆ ਈ ਮੰਗ ਕਰਦੇ ਹਾਂ ਸਰ ਇਹ ਮੰਗ ਕਰਦੇ ਹਾਂ ਕਿ ਸਾਡਾ ਜੇ ਕੋ ਕੱਲ ਨੂੰ ਨੁਕਸਾਨ ਹੋ ਗਿਆ ਜਾਨ ਦਾ ਕੋਈ ਸਾਡਾ ਅਭੀ ਨਵੀ ਨੂੰ ਹੋ ਗਈ ਜਿੰਮੇਾਰੇ ਇੱਕ ਜਗਜੀਤ ਸਿੰਘ ਜਿਹੜਾ ਆਮ ਆਦਮੀ ਦਾ ਕਹਿੰਦਾ ਮੈਂ ਲੀਡਰ ਬਹੁਤ ਵੱਡਾ ਇੱਕ ਇਹ ਕਹਿੰਦਾ ਦੋਸ਼ੀ ਪ੍ਰਵਾਹ ਚੰਡੀਗੜੀਆਂ ਦਾ ਇਹ ਜਿੰਮੇਆ ਰਹਣਗੇ ਜੀ ਮੇਰੀ ਇਹ ਬੇਟੀ ਆ ਇਹ ਬਹੁਤ ਜ਼ਿਆਦਾ ਸਾਨੂੰ 2-3 ਸਾਲਾਂ ਤੋਂ ਤੰਗ ਕਰਦਾ ਇਹ ਘਰ ਵੀ ਆਣ ਕੇ ਸਾਡੇ ਹੱਥੀ ਪੈਂਦੇ ਰਹੇ ਬੜਾ ਹੱਥ ਪੱਲਾ ਇਹਦੇ ਅੱਗੇ ਜੋੜਦੇ ਰਹੇ ਆ ਕਿ ਹਾਸ ਸੁਧਰ ਜਾ ਸੁਧਰ ਜਾ ਇਹ ਸੁਧਰਦਾ ਨਹੀਂ ਰਿਹਾ ਨਾ ਹੀ ਇਹ ਸਮਝਦਾ ਰਿਹਾ ਵਾ ਇੰਨੇ ਕੁੜੀ ਦੇ ਨਾਲ ਹੋਟਲਾਂ 'ਚ ਖੜ ਖੜ ਕੇ ਇਹ ਜ਼ਬਰਦਸਤੀ ਕਰਦਾ ਰਿਹਾ ਨਸ਼ਾ ਕਰਾਉਂਦਾ ਆ ਬਹੁਤ ਜਿਆਦੀ ਪਰੇਸ਼ਾਨ ਮੈਂ ਨਾ ਮੇਰਾ ਘਰ ਵਾਲਾ ਨਾ ਮੇਰਾ ਬੇਟਾ ਮੈਂ ਕਰਾਈ ਤੇ ਰਹੀ ਹਾਂ ਇਹਦੇ ਲਾਗੂ ਗਲੀ ਮੱਲੇ ਦਾ ਵਾ ਮੁੰਡਾ ਇਹਦੇ ਲਾਗੂ ਵੀ ਮੈਂ ਘਰ ਬਦਲ ਲਿਆ ਵਾ ਇਹ ਜਿੱਥੇ ਮੈਂ ਦੂਜੇ ਥਾਂ ਤੇ ਵਧਿਆ ਉੱਥੇ ਵੀ ਇਹ ਜਾਂਦਾ ਇਹ ਬੁਲਟ ਤੇ ਇਹਦੇ ਚਾਚੇ ਤਾਏ ਦੇ ਮੁੰਡਿਆਂ ਨੂੰ ਨਾਲ ਲੈ ਕੇ ਬੁਲਟ ਤੇ ਜਾਂਦਾ ਵਾ ਸਾਨੂੰ ਪਰੇਸ਼ਾਨ ਕਰਦਾ ਹੁਣ ਕੀ ਧਮਕੀਆਂ ਦੇ ਹਾਂਜੀ ਹੁਣ ਧਮਕੀਆਂ ਦਿੰਦਾ ਪਹਿਲਾਂ ਸਾਨੂੰ ਕਹਿੰਦਾ ਸੀ ਅਸੀਂ ਮਾਵਾਂ 3 ਤੀਆਂ ਤੇ ਨਹੀਂ ਹੈਗੀਆਂ ਕਹਿੰਦਾ ਤੁਹਾਡੀ ਬੁੰਡ ਥਾਣੀ ਗੋਲੀਆਂ ਲਗਾ ਦੂੰਗਾ ਹੁਣ ਵੀ ਤਾਂ ਮਕੀਆਂ ਦਿੰਦਾ ਹੁਣ ਮੇਰੀ ਛੋਟੀ ਕੁੜੀ ਵਿਆਹੀ ਆ ਵੱਡਾ ਜਵਾਈ ਆ ਮੇਰਾ ਬਟਾਲੇ ਤੋਂ ਇਹ ਆ ਉਹਨਾਂ ਨੂੰ ਵੀ ਆਂਦਾਵਾ ਤੁਹਾਡੇ ਨਾਮ ਆ ਵੇਖਣਾ ਕੱਲ ਵੀ ਇਹਨੇ ਘੇਰਿਆ ਵਾ ਰੋਬਨ ਤੁਸੀਂ ਕਿੱਥੇ ਖੜੇ ਜਾ ਸੀ ਅਹੀਂ ਥਾਣੇ ਦੇ ਗੜੀ ਕੀ ਮੰਗ ਕਰਦੇ ਮੰਗ ਆ ਇਹੋ ਕਰਦੇ ਵੀ ਕੱਲ ਨੂੰ ਸਾਡੇ ਬੱਚਿਆਂ ਨੂੰ ਨੁਕਸਾਨ ਹੋ ਗਿਆ ਮिन्नੂ ਹੋ ਗਿਆ ਕੱਲ ਨੂੰ ਮੇਰੇ ਜਵਾਈ ਨੂੰ ਹੋ ਗਿਆ ਜਿਹਦੇ ਨਾਲ ਵਿਆਹ ਕਰਨਾ ਉਹਦੇ ਮਗਰ ਵੀ ਇਹ ਜਾਂਦਾ ਗੱਡੀ ਮਗਰ ਲਾਉਂਦਾ ਕੱਲ ਨੂੰ ਕੋਈ ਗੱਲਬਾਤ ਹੋ ਗਈ ਜ਼ਿੰਮੇਵਾਰ ਇਹ ਚੰਦੀ ਗੜੀ ਐ ਤੇ ਉਹ ਜਿਹੜਾ ਮੁੰਡਾ ਸਾਨੂੰ ਤਮਕੀਆਂ ਦਿੰਦਾ ਉਹ ਹੋਊਗਾ ਜਿਹੜਾ ਨਾਬਾਲਗ ਲੜਕੀ ਦੇ ਨਾਲ ਰੇਪ ਕਰਦਾ ਤੇ ਉਹਦੇ ਉੱਪਰ ਜਿਹੜੇ ਅਫੇਅਰ ਦਰਜ ਕੀਤੀ ਗਈ ਹੈ ਕਿ ਹੁਣ ਤੱਕ ਕੀ ਮੁੱਢਲੀ ਜਾਣਕਾਰੀ ਸਾਹਮਣੇ ਆਈ ਹੈ ਇਹਦੇ ਚ ਇਨਵੈਸਟੀਗੇਸ਼ਨ ਹੋਈ ਆ ਕੰਪਲੇਂਟ ਦੀ ਅਫੇਅਰ ਦਰਜ ਹੋਈ ਆ ਅਫੇਅਰ ਦੇ ਵਿੱਚ ਅਮਨਦੀਪ ਸਿੰਘ ਰੂਗਲਾ ਪੁੱਤਰ ਬਲਬੀਰ ਸਿੰਘ ਗੈਰੀ ਦਾ ਅਰੈਸਟ ਕੀਤਾ ਗਿਆ ਜੀ ਅਰੈਸਟ ਕਰਕੇ ਸਾਡੀ ਅਗਲੀ ਕਾਰਵਾਈ ਚੱਲ ਰਹੀ ਹੈ ਇਸ ਤੋਂ ਇਲਾਵਾ ਇਸੇ ਤਰ੍ਹਾਂ 2021 ਦੇ ਵਿੱਚ ਵੀ ਕੇਸ ਸਾਹਮਣੇ ਆਇਆ ਸੀਗਾ ਇਹ ਉਹ ਬੰਦਾ ਪਗੋੜਾ ਸੀਗਾ ਉਹਨੂੰ ਵੀ ਕੱਲ ਅਮਰਪਾਲ ਪੁੱਤਰ ਫਦੇ ਸਿੰਘ ਵਾਸੀ ਢੋਟਾ ਢੋਟਾ ਪਿੰਡਾਇ ਕੜੂਸਾਵਾਂ ਲੱਗੇ ਉਹ ਵੀ ਰੈਸਟ ਕੀਤਾ ਦੋਨੋਂ ਸੇਮ ਕੇਸ ਸੀ ਦੋ ਮੁਲਜ਼ਮ ਗ੍ਰਿਫਤਾਰ ਨੇ ਗ੍ਰਿਫਤਾਰ ਕਰਕੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਜੀ ਰੋਪਲ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬਲੈਕਮੇਲ ਵੀ ਕਰਦਾ ਸੀ ਇੰਸਟਾਗ੍ਰਾਮ ਤੇ ਵੀਡੀਓ ਭਾ ਕੇ ਹਾਜੀ ਉਹ ਜੋ ਵੀ ਨੋਟਿਸ ਆਇਆ ਵਾ ਉਹ ਇਨਵੈਸਟੀਗੇਸ਼ਨ ਦੌਰਾਨ ਜਿਹੜਾ ਹੈਗਾ ਜੀ ਸਾਡਾ ਅੱਗੇ ਉਹ ਇਹੀ ਕਰ ਰਹੇ ਆ ਤੇ ਉਹ ਗੱਲ ਬਿਲਕੁਲ ਠੀਕ ਹੈ ਇਸੇ ਮੁਤਾਬਕ ਹੀ ਅਫੀਅਤ ਅਰਜੋਈ ਹੈ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਦੱਸਿਆ ਜਾ ਰਿਹਾ ਪਰਿਵਾਰ ਦਾ ਕਿਹੜਾ ਵਾ ਕਿ ਧਮਕੀਆਂ ਵੀ ਜੜੀਆਂ ਆ ਰਹੀਆਂ ਕੋਈ ਆਮ ਆਦਮੀ ਪਾਰਟੀ ਦਾ ਕੋਈ ਪ੍ਰਧਾਨ ਹੈਗਾ ਜਿਹੜਾ ਧਮਕੀਆਂ ਦੇ ਰਿਹਾ ਸਾਡੇ ਕੋਲੇ ਜਹੀ ਗੱਲ ਕੋਈ ਨੋਟਿਸ ਨਹੀਂ ਆਈ ਅਗਰ ਨੋਟਿਸ ਚਾਹੀਦਾ ਉਹਨੂੰ ਸਖਤੀ ਨਾਲ ਦਿੱਟਿਆ ਜਾਊਗਾ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹ ਨਿਭਰੇ ਚਾੜੀ